ਅੱਜ ਦੀ ਜਿਹੜੀ ਮੀਡੀਆ ਬਾਈਟ ਹੈਗੀ ਆ, ਉਹਦੇ ਵਿੱਚ ਅਸੀਂ ਸਦਰ ਥਾਣੇ ਦੇ ਵਿੱਚ ਜਿਹੜੀ ਹੈ ਇੱਕ ਵਾਰਦਾਤ ਗੋਲੀ ਚੱਲਣ ਦੀ ਹੋਈ ਆ, ਉਹਦੇ ਸੰਬੰਧ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਅਸੀਂ FIR number ਜਿਹੜੀ ਹੈਗੀ ਆ 35 307 34 25 ਆਰਮਜ਼ ਐਕਟ ਦੇ ਵਿੱਚ ਜਿਹੜੀ ਹੈਗੀ ਆ ਦਰਜ ਕੀਤੀ ਹੈ। ਇਹਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਬੌਬੀ ਰੰਧਾਵਾ ਜਿਹੜਾ ਹੈਗਾ ਆ, ਇਹਦੇ ਗੋਲੀ ਲੱਗੀ ਸੀਗੀ ਹੱਥ ਦੇ ਵਿੱਚ ਔਰ ਇਹਦੇ ਦੋਸਤ, ਜਿਹੜਾ ਇਹਦਾ ਦੋਸਤ ਹੈਗਾ ਬੱਲੂ, ਜਿਹੜਾ ਲక్ష్ਮੀ ਵਿਹਾਰ ਦਾ ਰਹਿਣ ਵਾਲਾ, ਇਹਨਾਂ ਦੇ ਪੁਰਾਣੇ ਝਗੜੇ ਕਾਫੀ ਆਪਸ ਦੇ ਵਿੱਚ ਆ। 2021 22 ਦੇ ਵਿੱਚ ਵੀ ਝਗੜਾ ਹੋਇਆ ਸੀਗਾ ਔਰ ਇਸ ਤੋਂ ਬਾਅਦ ਚ ਹੁਣ ਵੀ ਜਿਹੜਾ ਹੈਗਾ ਇਹਨਾਂ ਦਾ ਕਿਸੇ ਗੱਲ ਤੋਂ ਲੈ ਕੇ ਝਗੜਾ ਹੋਇਆ ਔਰ ਜਿਸ ਕਰਕੇ ਇਹਨੇ ਜਿਹੜਾ ਹੈਗਾ ਬੱਲੂ ਨੇ ਇਹਨੂੰ ਆਪਣੇ ਗੁਰਪ੍ਰੀਤ ਗੋਪੀ ਨੂੰ ਮੋਟਰਸਾਈਕਲ ਤੇ ਜਾ ਰਹੇ ਨੂੰ ਆਵਾਜ਼ ਮਾਰ ਕੇ ਗੱਲਬਾਤ ਕਰਦਿਆਂ ਤੂੰ ਤੂੰ ਮੈਂ ਮੈਂ ਦੇ ਵਿੱਚ ਜਿਹੜੀ ਹੈਗੀ ਆ ਅੱਜ ਇਹ ਗੋਲੀ ਚੱਲੀ ਹੈ ਔਰ ਇਹਦੇ ਨਾਲ ਇਹ ਮਜ਼ਰੂਬ ਜਿਹੜਾ ਹੈਗਾ ਜ਼ਖਮੀ ਹਾਲਤ ਦੇ ਵਿੱਚ ਜਿਹੜਾ ਹੈਗਾ ਗੁਰੂ ਨਾਨਕ ਦੇਵ ਹਸਪੀਟਲ ਐਡਮਿਟ ਹੋਇਆ, ਜਿਹਦਾ ਬਿਆਨ ਲੈ ਕੇ ਜਿਹੜਾ ਹੈਗਾ FIR number 35 under section 307 34 IPC ਜਿਹੜੀ ਹੈਗੀ ਆ ਦਰਜ ਕੀਤਾ ਗਿਆ। ਇਹਨਾਂ 25 ਆਰਮਜ਼ ਐਕਟ ਲਾਇਆ ਗਿਆ ਔਰ ਦੋਸ਼ੀਆਂ ਦੀ ਭਾਲ ਦੇ ਲਈ ਰੇਡ ਕੀਤੇ ਜਾ ਰਹੇ ਨੇ। ਇਹਦੇ ਵਿੱਚ ਜਿਹੜੀ ਹੈਗੀ ਆ ਇਹਨਾਂ ਦੀ ਪੁਰਾਣੀ ਵਜ੍ਹਾ ਰੰਜਿਸ਼ ਇਹਨਾਂ ਦੀ ਜਿਹੜੀ ਹੈਗੀ ਆ ਪੁਰਾਣੀ ਆਪਸ ਦੇ ਵਿੱਚ ਲਾਗ ਡਾਟ ਹੈਗੀ ਆ। 2021 22 ਦੇ ਵਿੱਚ ਵੀ ਝਗੜੇ ਹੋਏ ਸੀਗੇ ਤੇ ਥੋੜੇ ਦਿਨ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਜਿਹੜਾ ਹੈ ਝਗੜਾ ਹੋਇਆ ਸੀ।